ਸਤਿਨਾਮ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ। ਮਿਹਰ ਕਰੋ ਸੱਚੇ ਪਾਤਸ਼ਾਹ,
ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ। ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ।
ਮੈਂ ਮਸਕੀਨ ਗਰੀਬ ਨਿਮਾਣਾ,
ਸਤਿਗੁਰ ਤੇਰੀ ਸਾਰ ਕੀ ਜਾਣਾ।
ਮੈਂ ਮਸਕੀਨ ਗਰੀਬ ਨਿਮਾਣਾ,
ਸਤਿਗੁਰ ਤੇਰੀ ਸਾਰ ਕੀ ਜਾਣਾ।
ਸਲ ਬੇਰ ਹੁੰਦਾ ਨਿਤ ਹੀ ਜਰਾਂ, ਬੇਰ ਹੁੰਦਾ ਨਿਤ ਹੀ ਜਰਾਂ।
ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ। ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ।
ਮਾਤ ਪਿਤਾ ਬੰਦ ਭਾਈ ਤੂੰ ਹੈ, ਅੰਦਰ ਤੂੰ ਹੈ ਬਾਹਰ ਤੂੰ ਹੈ।
ਮਾਤ ਪਿਤਾ ਬੰਧੂ ਭਾਈ ਤੂੰ ਹੈ, ਅੰਦਰ ਤੂੰ ਹੈ ਬਾਹਰ ਤੂੰ ਹੈ।
ਉਹ ਸੀਸ ਚਰਨਾਂ 'ਚ ਆਪ ਦੇ ਧਰਾਂ, ਚਰਨਾਂ 'ਚ ਆਪ ਦੇ ਧਰਾਂ।
ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ। ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ।
ਉਹ ਤੇਰੇ ਪਰ ਉਪਕਾਰ ਨਿਰਾਲੇ,
ਭਗਤੀ ਸ਼ਕਤੀ ਦੇ ਮਤ ਵਾਲੇ,
ਤੇਰੇ ਪਰ ਉਪਕਾਰ ਨਿਰਾਲੇ।
ਭਗਤੀ ਸ਼ਕਤੀ ਦੇ ਮਤ ਵਾਲੇ।
ਕਾਮ ਕ੍ਰੋਧ ਸਭ ਸੁੱਟ ਕੇ ਪਰਾਂ, ਕ੍ਰੋਧ ਸਭ ਸੁੱਟ ਕੇ ਪਰਾਂ।
ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ। ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ।
ਜੀ ਮਿੱਠੀ ਲੱਗਦੀ ਤੇਰੀ ਬਾਣੀ, ਕਰੀਏ ਜੀਵਨ ਸਫਲ ਪ੍ਰਾਣੀ।
ਮਿੱਠੀ ਲੱਗਦੀ ਤੇਰੀ ਬਾਣੀ, ਕਰੀਏ ਜੀਵਨ ਸਫਲ ਪ੍ਰਾਣੀ।
ਮੋਹ ਮਮਤਾ ਦੀ ਨਦੀ ਨੂੰ ਤਰਾਂ, ਮਮਤਾ ਦੀ ਨਦੀ ਨੂੰ ਤਰਾਂ।
ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ। ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ।
ਚੰਨ ਪ੍ਰੀਤ ਹੀਰਾ ਵੀ ਸਾਥੀ ਮੇਰੇ,
ਆ ਗਏ ਚੱਲ ਕੇ ਦੂਰ ਤੋਂ ਨੇੜੇ।
ਪ੍ਰੀਤ ਹੀਰਾ ਵੀ ਸਾਥੀ ਮੇਰੇ,
ਆ ਗਏ ਚੱਲ ਕੇ ਦੂਰ ਤੋਂ ਨੇੜੇ।
ਬਸ ਝੂਠਾ ਜੱਗ ਕੂੜ ਦੀ ਸਰਾਂ, ਝੂਠਾ ਜੱਗ ਕੂੜ ਦੀ ਸਰਾਂ।
ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ। ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ।
ਮਿਹਰ ਕਰੋ ਸੱਚੇ ਪਾਤਸ਼ਾਹ, ਤੁਹਾਨੂੰ ਦਿਨ ਰਾਤ ਯਾਦ ਮੈਂ ਕਰਾਂ। ਵਾਹਿਗੁਰੂ।
ਵਾਹਿਗੁਰੂ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮਿਲਿਆ, ਨਾਨਕ ਹਰ ਸੰਗ ਮੀਤ। ਦੀਨ ਦੁਨੀਆ ਦੇ ਵਾਲੀ ਮੁਜੱਸਮੇ ਸਿਫਤ ਸਿਫਾਤ ਸ਼ਬਦ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠ ਕਰਕੇ ਆਪਣੇ ਜੀਵਨ ਦੇ ਵਿੱਚੋਂ ਇਹਨਾਂ ਘੜੀਆਂ ਨੂੰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਮਰਪਿਤ ਹੋ ਕਰਕੇ ਬਿਤਾ ਰਹੇ ਗੁਰੂ ਪਿਆਰਿਓ, ਜਿੱਥੇ ਕਿਤੇ ਵੀ ਬੈਠੇ ਹੋ, ਸੇਵਾ ਕਰ ਰਹੇ ਹੋ, ਖਲੋਤੇ ਹੋ, ਜਿੱਥੋਂ ਤੀਕ ਆਵਾਜ਼ ਜਾ ਰਹੀ ਹੈ ਉੱਥੇ ਹੀ ਖਲੋਤੇ, ਉੱਥੇ ਹੀ ਬੈਠੇ ਸਤਿਗੁਰਾਂ ਨੂੰ ਆਪਣਾ ਸੀਸ ਝੁਕਾਉਂਦਿਆਂ ਹੋਇਆਂ ਦੋਵੇਂ ਹੱਥ ਜੋੜ ਕੇ ਫਤਿਹ ਦੀ ਸਾਂਝ ਪਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਦੱਸ ਰਿਹਾ ਤੋਂ ਪਹਿਲਾਂ ਮੇਰੀ ਕੌਮ ਦੇ।